ਫਗਵਾੜਾ ਸ਼ਹਿਰ ਦੇ ਜੇਸੀਟੀ ਪੁਲ ਦੇ ਨਜ਼ਦੀਕ ਇੱਕ ਅਣਪਛਾਤੀ ਗੱਡੀ ਦੇ ਵੱਲੋਂ ਇੱਕ ਵਿਅਕਤੀ ਨੂੰ ਜ਼ਬਰਦਸਤ ਟੱਕਰ ਮਾਰਨ ਦਾ ਇਹ ਮਾਮਲਾ ਸਾਹਮਣੇ ਆਇਆ। ਹਾਦਸੇ ਦੇ ਵਿੱਚ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਕਿ ਰਾਹਗੀਰਾਂ ਦੇ ਵੱਲੋਂ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਜ਼ਖਮੀ ਹਾਲਤ ਦੇ ਵਿੱਚ ਵਿਅਕਤੀ ਨੂੰ ਸਿਵਲ ਹਸਪਤਾਲ ਲੈ ਕੇ ਆਏ ਗੁਰਮਿੰਦਰ ਸਿੰਘ ਨੇ ਦੱਸਿਆ ਹੈ ਕਿ ਜੇਸੀਟੀ ਪੁਲ ਚੜ੍ਹਦਿਆਂ ਹੀ ਕੋਈ ਅਣਪਛਾਤੀ ਕਾਰ ਨੇ ਵਿਅਕਤੀ ਨੂੰ ਟੱਕਰ ਮਾਰ ਦਿੱਤੀ ਤੇ ਜ਼ਖਮੀ ਹਾਲਤ ਦੇ ਵਿੱਚ ਉਕਤ ਜਗ੍ਹਾ ਤੇ ਕਾਫੀ ਦੇਰ ਤੱਕ ਪਿਆ ਤੜਫ ਰਿਹਾ ਸੀ ਤੇ ਉਸ ਵਿਅਕਤੀ ਨੂੰ ਅ, ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲਿਆਉਣ ਦੀ ਬਜਾਏ ਆਲੇ ਦੁਆਲੇ ਲੋਕ ਖੜੇ ਹੋ ਕੇ ਦੇਖ ਰਹੇ ਸਨ ਤੇ ਕੁਝ ਵੀਡੀਓ ਬਣਾ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਵੱਲੋਂ ਉਕਤ ਜ਼ਖਮੀ ਨੂੰ ਆਪਣੀ ਗੱਡੀ ਦੇ ਵਿੱਚ ਪਾ ਕੇ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਭਾਵੁਕ ਹੋਏ ਨੌਜਵਾਨ ਨੇ ਦੱਸਿਆ ਹੈ ਕਿ ਉਹ ਜਦੋਂ ਵਿਅਕਤੀ ਨੂੰ ਹਸਪਤਾਲ ਲੈ ਕੇ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਉਸ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਕਾਫੀ ਜਦੋਜਹਿਦ ਤੋਂ ਬਾਅਦ ਉਸਨੇ ਵਿਅਕਤੀ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਡਾਕਟਰਾਂ ਨੇ ਉਸ ਦੀ ਸੀਰੀਅਸ ਹਾਲਤ ਨੂੰ ਵੇਖਦੇ ਉਸ ਦਾ ਇਲਾਜ ਸ਼ੁਰੂ ਕੀਤਾ ਹੈ। ਹਸਪਤਾਲ ਦੇ ਵਿੱਚ ਭਾਵੁਕ ਹੋਏ ਨੌਜਵਾਨ ਦਾ ਕਹਿਣਾ ਹੈ ਕਿ ਲੋਕਾਂ ਦੇ ਵਿੱਚ ਇਨਸਾਨੀਅਤ ਖਤਮ ਹੁੰਦੀ ਜਾ ਰਹੀ ਹੈ, ਲੋਕ ਕਿਸੇ ਦੀ ਮਦਦ ਕਰਨ ਦੀ ਬਜਾਏ ਵੀਡੀਓ ਬਣਾ ਰਹੇ ਸਨ। ਕਿਹਾ ਗਿਆ ਹੈ ਕਿ ਜੇਕਰ ਉਕਤ ਨੌਜਵਾਨ ਨੂੰ ਸਮੇਂ ਸਿਰ ਹਸਪਤਾਲ ਨਾ ਲਿਆਂਦਾ ਜਾਂਦਾ ਤੇ ਉਸ ਦੀ ਹਾਲਤ ਇੰਨੀ ਖਰਾਬ ਹੋਣੀ ਸੀ। ਤੇ ਉੱਧਰ ਹੀ ਇਸ ਮਾਮਲੇ ਦੇ ਸੰਬੰਧ ਵਿੱਚ ਸਿਵਲ ਹਸਪਤਾਲ ਦੇ ਐਮਰਜੈਂਸੀ ਡਿਊਟੀ ਦੇ ਵਿੱਚ ਤੈਨਾਤ ਡਾਕਟਰ, ਜਿਨ੍ਹਾਂ ਦੇ ਨਾਲ ਸਾਡੇ ਸਹਿਯੋਗੀ ਨੇ ਗੱਲਬਾਤ ਕੀਤੀ ਹੈ, ਤਾਂ ਉਹਨਾਂ ਦੱਸਿਆ ਹੈ ਕਿ ਡਿਊਟੀ ਦੌਰਾਨ ਇੱਕ ਅਣਪਛਾਤੇ ਬੰਦੇ ਨੂੰ ਜ਼ਖਮੀ ਹਾਲਤ ਦੇ ਵਿੱਚ ਲਿਆਂਦਾ ਗਿਆ ਤੇ ਉਸ ਦੀ ਹਾਲਤ ਕਾਫੀ ਸੀਰੀਅਸ ਸੀ। ਡਾਕਟਰ ਨੇ ਉਸ ਦਾ ਇਲਾਜ ਸ਼ੁਰੂ ਕੀਤਾ। ਉਹਨਾਂ ਕਿਹਾ ਕਿ ਜ਼ਖਮੀ ਵਿਅਕਤੀ ਦੇ ਕੋਲ ਕੋਈ ਵੀ ਕਾਗਜ਼ਾਤ ਵਗੈਰਾ ਨਾ ਹੋਣ ਕਰਕੇ ਉਸ ਦੀ ਪਛਾਣ ਨਹੀਂ ਹੋ ਪਾਈ। ਉਹਨਾਂ ਕਿਹਾ ਕਿ ਇਸ ਸਾਰੀ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਤੇ ਇਸ ਬਾਬਤ ਵਧੇਰੀ ਜਾਣਕਾਰੀ ਅ, ਦਿੰਦੇ ਹੋਏ ਜ਼ਖਮੀ ਵਿਅਕਤੀ ਨੂੰ ਹਸਪਤਾਲ ਲੈ ਕੇ ਆਏ ਨੌਜਵਾਨ ਤੇ ਸਿਵਲ ਹਸਪਤਾਲ ਦੇ ਡਾਕਟਰ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਬ੍ਰਦਰ, ਕੀ ਨਾਮ ਤੁਹਾਡਾ?
ਅ, ਮੇਰਾ ਨਾਮ ਗੁਰਮਿੰਦਰ ਸਿੰਘ ਜੀ, ਜੇਸੀਆਈ ਗੁਰਮਿੰਦਰ ਸਿੰਘ ਨੰਡਰਾ।
ਗੁਰਮਿੰਦਰ ਸ- ਹਾਂ, ਗੁਰਮਿੰਦਰ ਸਿੰਘ ਜੀ, ਤੁਸੀਂ ਇੱਕ ਵਿਅਕਤੀ ਨੂੰ ਚੱਕ ਕੇ ਲਿਆਏ ਆ, ਕੀ ਕਿੱਥੇ ਐਕਸੀਡੈਂਟ ਹੋਇਆ ਸੀ ਇਹ?
ਅਤੇ ਹਾਂਜੀ, ਅ, ਮੈਂ ਐਕਚੁਅਲੀ ਜਾ ਰਿਹਾ ਸੀਗਾ, ਜੇ ਸੀ ਏ ਦੀ ਕੋਈ ਮੀਟਿੰਗ ਸੀ ਮੇਰੀ ਅਤੇ ਉਹਦੇ ਲਈ ਜਾ ਰਿਹਾ ਸੀਗਾ, ਅਤੇ ਜਦੋਂ ਮੈਂ ਜੇ ਸੀ ਟੀ ਵਾਲਾ ਪੁਲ ਚੜ੍ਹਿਆ ਜੀ, ਅਤੇ ਉਹਦੇ ਪੁਲ ਚੜ੍ਹਦਿਆਂ ਸਾਰ ਹੀ ਇਹ ਬੰਦਾ ਪਿਆ ਸੀਗਾ ਜੀ, ਮਤਲਬ ਕਾਫੀ ਖਸਤਾ ਹਾਲਤ ਦੇ ਵਿੱਚ, ਅਤੇ ਗੱਡੀਆਂ ਰੋਕ ਰਹੇ ਸੀ ਕਾਫੀ, ਉਹਦੇ ਆਲੇ ਦੁਆਲੇ ਖੜ੍ਹੇ ਸੀਗੇ, ਉਹਨੂੰ ਦੇਖ ਰਹੇ ਸੀਗੇ ਜਾਂ ਵੀਡੀਓ ਬਣਾ ਰਹੇ ਸੀ। ਬਸ ਇੰਨਾ ਸੀ ਉਹਨਾਂ ਦੇ ਜਿਗਰਾ ਕਿ ਬਸ ਵੀਡੀਓ ਬਣਾ ਰਹੇ ਸੀ ਜਾਂ ਖੜ੍ਹਾ ਦੇਖ ਰਹੇ ਸੀ ਬੰਦੇ, ਠੀਕ ਆ ਜੀ। ਅਤੇ ਉਸ ਤੋਂ ਬਾਅਦ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਉਹਨੂੰ ਕਿ ਟੈਂਪੂ 'ਚ ਪਾ ਕੇ ਲੈ ਜਾਓ ਜਾਂ ਗੱਡੀ 'ਚ ਪਾ ਕੇ ਲੈ ਜਾਓ। ਉਹ ਵੀ ਹਿੱਟ ਐਂਡ ਰਨ ਕੇਸ ਆ, ਉੱਥੇ ਦੇ ਬੰਦਿਆਂ ਵੱਲੋਂ ਹੀ ਮਤਲਬ ਸੁਣਨੀ ਗੱਲ ਆਈ ਵੀ ਹਾਂਜੀ, ਹਿੱਟ ਐਂਡ ਰਨ ਕੇਸ ਆ, ਕੋਈ ਫੋਰਚੂਨਰ ਵਾਲਾ ਮਾਰ ਕੇ ਭੱਜ ਗਿਆ ਜੀ।
ਕਿਸੇ ਨਾਲ ਹਿੱਟ ਹੋ ਗਿਆ।
ਉਸ ਤੋਂ ਬਾਅਦ ਫਿਰ ਮੈਂ ਪਹੁੰਚਿਆ ਜੀ, ਮੈਂ ਜਿੱਦੇ ਦੇਖਿਆ ਫਿਰ ਪਹੁੰਚ ਕੇ ਤਾਂ ਮੈਂ ਗੱਡੀ 'ਚ ਪਾ ਕੇ ਅਤੇ ਬੰਦੇ ਨੂੰ ਲੈ ਆਇਆ ਜੀ।
ਤੁਸ ਚਲੋ ਬਹੁਤ ਚੰਗੀ ਗੱਲ ਆ ਤੁਸੀਂ ਲੈ ਕੇ ਆਏ ਆ। ਕੁਛ ਇਹਦਾ ਪਤਾ ਲੱਗਾ ਵੀ ਕੌਣ ਹੈ, ਕਿੱਥੇ ਦਾ ਨਹੀਂ?
ਨਹੀਂ ਜੀ, ਇਹਦੀ ਜੇਬ ਵੀ ਚੈੱਕ ਕੀਤੀ, ਉੱਥੇ ਵੀ ਕੋਈ ਮੋਟਰਸਾਈਕਲ ਕੋਈ ਸਾਈਕਲ ਨਹੀਂ ਸੀਗਾ ਅਤੇ ਬੰਦੇ ਦੀ ਜੇਬਾਂ 'ਚੋਂ ਕੁਛ ਵੀ ਨਹੀਂ ਸਾਨੂੰ ਮਿਲਿਆ ਜੀ।
ਜਿੱਦਾਂ ਛੋਟੇ ਵੀ ਤੁਸੀਂ ਲੈ ਕੇ ਆਏ ਆ, ਆਮ ਲੋਕਾਂ ਬਹੁਤ ਡਰਦੇ ਹੈਲਪ ਕਰਨ ਤੋਂ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਆਮ ਲੋਕਾਂ ਨੂੰ ਜੀ ਇਹੀ ਆ ਸਾਡੀ ਦਰਖਾਸਤ ਵੀ ਆ, ਚਾਹੇ ਤੁਸੀਂ ਇੱਕ ਇਨਸਾਨੀਅਤ ਦੇ ਨਾਤੇ ਆਪਾਂ, ਮੈਂ ਸਿੱਖ ਆ ਜਾਂ ਕੋਈ ਹਿੰਦੂ ਆ, ਕੋਈ ਮੁਸਲਮਾਨ ਆ, ਇਸ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦੇ ਨਾਤੇ ਤੁਸੀਂ ਇੱਕ ਇਸ ਬੰਦੇ ਨੂੰ ਲੈ ਆਉਂਦੇ ਨਾ।
ਸੀ, ਪਰ ਮੈਨੂੰ ਪਤਾ ਮੈਂ ਕਿੱਦਾਂ ਇਹ ਲੈ ਕੇ ਆਇਆ ਜੀ। ਠੀਕ ਆ, ਗੱਡੀ ਦੇ ਹੌਰਨ ਤੇ ਹੱਥ ਰੱਖਿਆ ਮੈਂ, ਅ, ਲਾਈਟਾਂ ਮਾਰੀਆਂ, ਕੋਈ ਪਾਸੇ ਹੀ ਨਹੀਂ ਹੋਇਆ, ਕੋਈ ਸਾਈਡ ਦੇਣ ਨੂੰ ਨਹੀਂ।
ਆਹ ਤੁਸੀਂ ਅੰਦਰ ਅੰਦਰ ਗੱਲ ਵੀ ਕਰਦੇ ਸੀ ਵੀ ਲੋਕੀ ਸਾਈਡ ਦੇਣ ਤੋਂ ਵੀ।
ਮਤਲਬ ਲੋਕੀ ਸਾਈਡ ਦੇਣ ਤੋਂ ਮਤਲਬ ਪਤਾ ਨਹੀਂ ਕਿਉਂ ਝਿਜਕਦੇ ਆ, ਜਾਂ ਮੈਂ ਹੌਰਨ ਤੇ ਹੱਥ ਰੱਖਾਂ, ਲੋਕਾਂ ਨੂੰ ਲੱਗਦਾ ਮੈਂ ਚੌੜ ਕਰਦਾ ਪਿਆ ਹਨਾ, ਕਿ ਮੈਨੂੰ ਜ਼ਿਆਦਾ ਕਾਹਲੀ ਆ, ਮੈਂ ਜਾ ਕੇ ਅੱਗ ਬੁਝਾਉਣੀ ਅੱਗ।
ਹਾਂਜੀ ਸਰ, ਕੀ ਮਾਮਲਾ ਜਿਹੜਾ ਇੱਕ ਵਿਅਕਤੀ ਰੋਡ ਸਾਈਡ ਐਕਸੀਡੈਂਟ ਆਪਣੇ ਕੋਲ ਹੋਇਆ?
ਹਾਂਜੀ, ਸਾਡੇ ਕੋਲ ਇੱਕ ਅਨਨੋਨ ਪਰਸਨ ਲਿਆਂਦਾ ਗਿਆ ਹੈ ਜੋ ਕਿ alleged history road side accident ਦੀ ਹੈ। ਪੇਸ਼ੈਂਟ ਦੇ ਕਾਫੀ ਹੈਡ ਇੰਜਰੀ ਹੈ ਤੇ ਨਾਲ ਕੰਨ ਦੇ ਵਿੱਚੋਂ ਵੀ ਬਲੀਡ ਹੈ। ਫਿਲਹਾਲ ਦੀ ਘੜੀ ਪੇਸ਼ੈਂਟ ਨੂੰ ਅਸੀਂ ਫਸਟ ਏਡ ਦੇ ਕੇ ਉਹਨੂੰ ਐਡਮਿਟ ਕਰ ਲਿਆ ਹੈ ਤੇ ਪੇਸ਼ੈਂਟ ਨੂੰ ਅ, ਅਸੀਂ ਸਟੇਬਲ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹਨੂੰ ਲੈ ਕੇ ਕੌਣ ਆਇਆ ਸੀ?
ਕੋਈ ਅਨਨੋਨ ਲੈ ਕੇ ਆਏ ਸੀਗੇ, ਉਹਨਾਂ ਨੇ ਜਸਟ ਰੋਡ ਦੇ ਉੱਤੇ ਦੇਖਿਆ ਤੇ ਉਹਨਾਂ ਨੂੰ ਉਠਾ ਕੇ ਗੱਡੀ ਦੇ ਵਿੱਚ ਲਿਆ।
ਤੇ ਪੇਸ਼ੈਂਟ ਕਿੱਦਾਂ ਲੱਗਦਾ ਮੌਕੇ ਤੇ, ਕੀ ਕੰਡੀਸ਼ਨ ਹੈ ਉਹਦੀ?
ਕਾਫੀ ਸੀਰੀਅਸ ਕੰਡੀਸ਼ਨ ਹੈ ਪੇਸ਼ੈਂਟ।
ਇਹਦੀ ਕੋਈ ਪਛਾਣ ਵਗੈਰਾ ਹੋਈ ਮੌਕੇ ਤੇ? ਨਹੀਂ ਕੋਈ
ਨਹੀਂ, ਹਜੇ ਕੁਛ ਨਹੀਂ ਹੋਈ ਹੈਗੀ ਕਿਉਂਕਿ ਪੇਸ਼ੈਂਟ ਵੱਲੋਂ ਕੋਈ ਵੀ ਪਾਰਟੀਕੂਲਰਸ ਨਹੀਂ ਮਿਲੇ ਹੈ, ਕੋਈ ਆਈਡੀ ਕਾਰਡਸ ਨਹੀਂ ਮਿਲੇ ਹੈ ਸਾਨੂੰ।
ਤੇ ਕੀ ਤੁਹਾਡੇ ਵੱਲੋਂ ਪੁਲਿਸ ਇਨਫੋਰਮੇਸ਼ਨ?
ਹਾਂਜੀ, ਦੇ ਦਿੱਤੀ ਹੈ।